ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਇਸ ਵੇਲੇ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਚਾਰ ਐਨੀਮਲ ਫੋਰ ਸੇਲ ਵਿਕਾਊ ਆ ਸੱਜਣੋ। ਦੋ ਝੋਟੀਆਂ ਸੂਈਆਂ ਸਵਾਈਆਂ ਤੇ ਦੋ ਹੈਗੀਆਂ ਸੱਜਣੋ ਗੱਭਣਾਂ ਝੋਟੀਆਂ। ਤਾਜੀ ਸੂਈ ਝੋਟੀ ਤੇ ਇਹਦੇ ਮਗਰ ਕੱਟੀ ਆ ਗਈ ਹੈ ਨਾ।
ਮਗਰ ਕੱਟੀ,
ਭਾਊ ਕਹਿੰਦਾ ਦੋਵਾਂ ਮਗਰ ਹੀ ਆ ਗਈਆਂ ਕੱਟੀਆਂ।
ਮਗਰ ਕੱਟੀ, ਦੋ ਮਗਰ ਕੱਟੀ।
ਇੱਕ ਆ ਬਿਲਕੁਲ ਹਾਜ਼ਰ ਹੁਣੇ ਸੂਈ, ਹਜੇ ਜੇਰ ਹਨਾ ਪਾਉਣੀ ਆ ਭਾਊ ਇਹਨੇ। ਤੇ ਪਲੂਣ ਝੋਟੀ ਆ ਸੱਜਣੋ, ਬੜਾ ਕੱਦ ਕੁੱਦ ਚੰਗਾ ਕਰਮ ਵਾਲੀ ਦਾ। ਤੇ ਗੱਲਾਂ ਬਾਤਾਂ ਹੋਈਆਂ, ਭਾਊ ਕਹਿੰਦਾ ਥੋੜੀ ਜਿਹੀ ਉਧਰ ਕੇ ਸੂਪੀ ਕਰਮ ਵਾਲੀ। ਤੇ ਆਜੋ ਕਰੀਏ ਗੱਲਬਾਤ, ਲਈਏ ਜਾਣਕਾਰੀ ਤੇ ਵਿਹੜਿਆਂ ਚਲਾ ਚਲੂ ਕੇ ਆ ਮੈਂ ਤੋਂ ਕਰਦੇ ਹਾਂ ਆਪਾਂ ਸ਼ੁਰੂ। ਬਹੁਤ ਚੰਗੇ ਕੱਦ ਕਾਠ ਤੇ ਚੰਗੇ ਵਜਨ ਵਾਲੀ ਤੇ ਸੋਹਣਾ ਜਿਹਾ ਰੰਗ ਰੂਪ ਤੇ ਜੈਲੀ ਇੰਨੀ ਦੂਰੋਂ ਤੁਰੇਗਾ ਤੁਰੀਏ ਮੈਂ ਵੱਲ ਨੂੰ ਤਾਂ ਕਰਮ ਵਾਲੀ ਪੂਛ ਚੱਕ ਕੇ ਖੜ ਜਾਂਦੀ, ਐਡੀ ਮਿੱਠੀ ਮੈਂ। ਵੇਖਿਓ ਕਿਆ ਬਾਤ ਆ, ਗਾਵਾਂ ਵਰਗੀ ਆ ਹਨਾ।
ਹਾਂ,
ਤੇ ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਕੁਲਦੀਪ ਸਿੰਘ, ਐਨ ਚੜ੍ਹਦੀ ਕਲਾ।
ਮਾਲ ਤਾਂ ਫਿਰ ਬਾਬੇ ਦੀ ਮਿਹਰ ਨਾਲ ਹਨਾ।
ਹਾਂ, ਵਿਕੀ ਜਾਂਦਾ ਲਈ ਆਈਦਾ।
ਠੀਕ ਆ।
ਹਾਂਜੀ ਹਾਂਜੀ।
ਤੇ ਭਾਊ ਜੀ ਆਪਣਾ ਐਡਰੈਸ
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਨਾਮ ਮੇਰਾ ਸੁਖਦੇਵ ਸਿੰਘ, ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ।
ਤੇ ਭਾਊ ਜੀ ਇਹਦੀ ਕੀ ਡਿਟੇਲ ਆ ਮੈਂ ਕਰਮਾਂ ਵਾਲੀ ਦੀ?
ਇਹ ਦੂਜਾ ਸੂਆ ਝੋਟੀ ਸੂਣੀ ਹੈ।
ਦੂਜਾ ਸੂਆ ਸੂਣੀ ਆ, ਨੀਲੀ ਰਾਵੀ ਚ ਆ ਗਈ ਹੈ ਨਾ।
ਹਾਂ, ਨੀਲੀ ਰਾਵੀ ਆ। ਹਾਂ, ਬਹੁਤ ਚੰਗੀ ਝੋਟੀ ਆ, ਸੀਲ ਠੰਡੀ, ਥਣਾ ਥੁਣਾ ਦੀ ਬੜੀ ਪਾਸ ਆ, ਭੋਲੀ
ਅੱਛਾ ਠੀਕ ਆ,
ਤੇ ਦਿਨ ਲੈ ਜੂ ਅਜੇ ਹਫਤਾ।
ਹਫਤਾ ਲੈ ਜੂ।
ਹਾਂ,
ਠੀਕ ਆ ਭਾਊ ਜੀ, ਓਕੇ। ਟਿੱਪਣ ਟੁੱਪਣ
ਐ ਮੈਂ ਨਾ ਕੱਦ ਵੀ ਵੇਖ ਕਿੱਡਾ, ਭਾਰ ਭੂਰ ਦੀ ਸਭ ਆਪਣੀ ਗਰੰਟੀ ਹੋਊ ਝੋਟੀ।
ਠੀਕ ਆ, ਭਾਰ ਭੂਰ ਦੀ ਫੁੱਲ ਗਾਰੰਟੀ ਆ ਤੇ ਟਿੱਪਣ ਟੁੱਪਣ ਓਕੇ ਆ।
ਹਾਂ, ਇਹਦਾ ਨਜ਼ਾਰਾ ਹੀ ਵੱਖਰਾ ਹੋਵੇ, ਭੋਲੀ ਰੂਮਰ ਦੀ।
ਪੋਲੀ ਬਹੁਤ ਸਿਆਣੀ ਮੈਂ ਯਾਰ, ਹੋਰ ਗੱਲਾਂ ਦੀਆਂ ਗੱਲਾਂ, ਸੀਲ ਬਾਹਲੀ ਆ ਵਿਚਾਰੀ ਹਨਾ, ਜਿੱਧਰ ਨੂੰ ਜਿੱਧਰ ਨੂੰ ਮਰਜ਼ੀ ਲੈ ਜਾ।
ਆਹਾ, ਤਾਂ ਸੀਲ ਬਾਲੀ ਜਾ। ਹਾਂ
ਭਾਊ ਜੀ ਤੋਰ ਕਰਾਈਏ ਚੈੱਕ। ਲਓ ਵੀ ਸੱਜਣੋ ਤੋਰ ਕਰੋ ਚੈੱਕ, ਨੀਲੀ ਰਾਵੀ ਚ ਪੈਂਦੀ ਝੋਟੀ ਆ।
ਆਹੋ,
ਤੇ ਬਾਕੀ ਭਾਊ ਪਹਿਲਾਂ ਨੇ ਦੁੱਧ ਕਿੰਨਾ ਕਿਹਦੇ ਮਾਲਕਾਂ ਤੋਂ ਪੁੱਛਿਆ ਯਾਰ, ਦੁੱਧ ਝੋਟੀ ਨੇ ਚੰਗਾ ਦਿੱਤਾ ਹੋਊਗਾ
ਦੁੱਧ ਪੰਦਰਾਂ ਕਿਲੋ ਆਂਦੇ ਚੋਪੜਾ ਦਿੱਤਾ, ਇੰਨਾ ਕੁ ਤਾਂ ਦਿੱਤਾ ਹੀ ਹੋਊਗਾ ਝੋਟੀ ਤੇ।
ਹਨਾ।
ਹਾਂ,
ਚੱਲ ਗਰਮੀ ਆ ਗਈ ਐਤਕੀ, ਪੰਦਰਾਂ ਚੌਦਾਂ ਦੇਊਗੀ।
ਪੰਦਰਾਂ ਤੋਂ ਹੁਣ ਹੁਣ ਵੀ ਦੇ ਦੂ ਪੰਦਰਾਂ।
ਹਾਂ ਇੰਨਾ ਦੇਊਗੀ, ਕੋਈ ਸ਼ੱਕ ਨਹੀਂ ਹੁਣ।
ਤੋਰਾ ਵੇ ਝੋਟੀ ਦਾ।
ਨਹੀਂ ਵਾਕਿਆ ਹੀ।
ਤੇ ਚਾਰੂ ਹੱਦੋਂ ਜਿਆਦੀ।
ਤਾਂ ਹੀ ਢੋਲ ਵਰਗੀ ਹੋਈ ਪਈ ਆ।
ਆਹ
ਵੇਖਿਓ ਸੱਜਣੋ, ਮੁੜਦੀ ਮੈਂ ਚੈੱਕ ਕਰਿਓ, ਮੈਂ ਤੁਹਾਨੂੰ ਇੱਥੋਂ ਕਰਾਉਣਾ ਤਸੱਲੀ ਕਰਮਾਂ ਵਾਲੀ ਦੀ। ਵੇਲ ਵੂਲ ਵੀ ਸੋਹਣੀ ਤੇ ਕੱਦ ਵੀ ਬਹੁਤ ਕਰਮਾਂ ਵਾਲੀ ਦਾ ਸੋਹਣਾ, ਤੇ ਥਣ ਲੇਵੇ ਦੀ ਕੁਆਲਿਟੀ ਉਦੋਂ ਜ਼ਿਆਦੇ ਸੋਹਣੀ ਆ, ਤੇ ਪਤਲੀ ਚਮੜੀ ਚੰਗੀ ਮੈਂ ਆ ਸੱਜਣੋ। ਕਿਆ ਬਾਤ ਆ, ਜਿਉਂਦੀ ਰਵੇ ਸੱਜਣੋ ਕਰਮਾਂ ਵਾਲੀ। ਜਿਹੜੇ ਘਰੇ ਇਹਦਾ ਨੀਰ ਲਿਖਿਆ ਨੇ ਉੱਥੇ ਜਾ ਕੇ ਪਿਆ ਦੇਣਾ। ਤੇ ਭਾਊ ਜੀ ਇਹਦਾ
ਰੇਟ ਰੇਟ ਇੱਕ ਦਸ ਕਰਦੇ ਕੁਲਦੀਪ ਸਿੰਘ।
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਹਾਂ,
ਤੇ ਭਾਊ ਜੀ ਕੋਈ ਕਿੰਨੇ ਚੱਕਦੇ ਨੇ?
ਲੈਂਦੇ ਪੰਜਾਬ ਵਾਲਾ ਮਾਨਤਾ ਇੱਕ ਲੱਖ ਪੰਜ ਹਜ਼ਾਰ ਦੀ ਮੈਂ ਹਾਂ ਨਾ ਦੇਵਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ,
ਹਾਂ, ਵਿੱਚੋਂ ਪੰਜ ਸੌ ਛੋਟ ਕਰਾਂਗੇ।
ਪੰਜ ਸੌ ਛੋਟ ਕਰ ਦਿਆਂਗੇ।
ਹਾਂ,
ਲਓ ਵੀ ਸੱਜਣੋ, ਇੱਕ ਲੱਖ ਤੇ ਪੰਜ ਹਜ਼ਾਰ ਦੀ, ਉਹਦੇ ਚੋਂ ਛੋਟ ਛੱਪਾ।
ਮੈਂ ਮੈਂ ਇੱਕ ਲੱਖ ਦਸ ਦੀ ਆ,
ਵਾਕਿਆ ਕੋਈ ਸ਼ੱਕ ਨਹੀਂ।
ਮੈਂ ਚ ਸ਼ੱਕ ਨਹੀਂ ਕੋਈ।
ਨਹੀਂ ਠੀਕ, ਕੋਈ ਸ਼ੱਕ ਨਹੀਂ, ਬਹੁਤ ਚੰਗੀ ਆ। ਜਿਹੜਾ ਆ ਕੇ ਵੇਖੂਗਾ ਉਹਦੇ ਪਸੰਦ ਆਊਗੀ। ਬਾਕੀ ਤਾਂ ਪੈਸੇ ਖਰਚ ਕਰਨੇ ਆਪਾਂ ਹਰ ਵੀਡੀਓ 'ਚ ਕਹਿੰਦੇ, ਤੁਸੀਂ ਤਸੱਲੀ ਕਰਿਓ।
ਹਾਂ ਹਾਂ ਹਾਂਜੀ ਹਾਂਜੀ, ਤਸੱਲੀ ਕਰ, ਕੱਦ ਫੁੱਲ ਵੱਡਾ ਹੋਊਗਾ।
ਆ ਆ ਇਹਦਾ ਗੁਣ ਵੇਖ, ਤੂੰ ਦੂਰੋਂ ਹੱਥ ਚੱਕ ਤੇ ਇਹਨੂੰ ਐ ਪੂਛ ਪਹਿਲਾਂ ਹੀ ਚੱਕ ਲੈਂਦੀ ਆ।
ਹਾਂਜੀ,
ਤੇ ਭਾਊ ਜੀ ਇੱਕ ਆ,
ਇਹ ਨੀਲੀ ਰਾਵੀ, ਇਹ ਵੀ ਝੋਟੀ ਆ, ਚਾਰੇ ਖੁਰਾ।
ਹਾਂ ਇਹਦੇ ਚਾਰੇ ਪੈਰ ਪੂਰੇ ਓਕੇ ਆ।
ਹਾਂ, ਇਹ ਸੂਆ ਦੂਜਾ ਸੂਣੀ।
ਇਹ ਸੂਆ ਇਹ ਵੀ ਦੂਜਾ ਹੀ।
ਹਾਂ ਹਾਂ, ਇਹਨੇ ਪਹਿਲਾਂ ਨੇ ਦਸ ਗਿਆਰਾਂ ਕਿਲੋ ਦੁੱਧ ਦਿੱਤਾ।
ਠੀਕ ਆ। ਪਹਿਲਾਂ ਇਹਨੇ ਦਸ ਕਿੱਲੋ ਦੁੱਧ ਗਿਆਰਾਂ ਦਿੱਤਾ।
ਹਾਂ, ਸੀਲ ਠੰਡੀ ਇਹ ਵੀ ਬੜੀ ਆ।
ਠੀਕ ਆ। ਤੇ ਇਹ ਭਾਊ ਜੀ ਦੇਣ ਇੰਨੇ ਲੈ ਜੂ, ਇਹ ਘੱਟ ਲਊ ਉਹਦੇ ਨਾਲ?
ਦੇਣਾ ਹਫਤਾ ਨਹੀਂ, ਇਹ ਜ਼ਿਆਦੇ ਲਏਗੀ।
ਅੱਛਾ ਠੀਕ ਆ, ਹਫਤਾ ਲੈ ਜੂ।
ਆਹ ਇਹ ਹਫਤਾ ਲੈ ਜੀ। ਹਾਂ, ਤੇ ਇਹ ਤਾਂ ਸ਼ਹਿਦ ਆਉਂਦਾ ਜੇ ਥਾਂ
ਠੀਕ ਆ। ਟਿੱਪਣ ਟੁੱਪਣ ਇਹਦਾ ਵੀ ਓਕੇ ਜਾਵਾਂ, ਭਾਰ ਪੂਰਾ ਲਓ,
ਵੈਨ ਮੈਂ ਨਾ ਇਹਦੀ ਥਾਨ ਭਾਰ ਦੀ ਆਪਣੀ ਗਰੰਟੀ।
ਓਕੇ ਰਿਪੋਰਟ ਲਿਆਇਓ ਕਿਨਾ, ਇਹਦੀ ਵੀ ਕਰਾਓ ਤੋਰ ਚੈੱਕ। ਲਓ ਵੀ ਸੱਜਣੋ, ਕਰਿਓ ਤੋਰ ਚੈੱਕ, ਚਾਰਾ ਪੈਰਾਂ ਤੇ ਨਿਸ਼ਾਨ ਚੈੱਕ ਕਰ ਲਓ, ਮੱਥੇ 'ਚ ਅੱਖ ਤੇ
ਮਦਰੀ ਡੌਲੀ ਦੀ ਝੋਟੀ, ਝੋਟੀ ਬਹੁਤ ਚੰਗੀ।
ਹਾਂ ਕੱਦ ਬਾਹਲਾ ਵੱਡਾ ਨਹੀਂ ਤੇ ਪਰ ਲੇਵੇ ਭਾਂਡੇ ਦੀ ਬਰੀਕੀ ਬਹੁਤ ਚੰਗੀ ਲੱਗੀ ਆ।
ਲੇਵਾ ਨੇ ਬਣਾਉਣਾ ਬੜਾ ਹੈ।
ਹਾਂ ਵਿਰਲਾਂ ਬਹੁਤ ਚੰਗੀਆਂ ਹਨਾ ਭਾਊ।
ਹਾਂ, ਥਣ ਬੜਾ, ਦੁੱਧ ਵਾਲਾ ਥਣ ਇਹਨੂੰ
ਹਾਂ ਵੇਖਿਓ ਸੱਜਣੋ, ਗਾੜੀ ਪਛਾੜੀ ਦੀ ਵਿਰਲ ਬੜੀ ਚੰਗੀ ਆ ਹਨਾ ਭਾਊ।
ਬੜੀ ਸਾਰੀ ਵਿਰਲੇ ਤੇ
ਗੱਠ ਗੱਠ ਤੇ ਥਣ ਲੱਗਾ ਕਰਮਾਂ ਵਾਲੀ ਨੂੰ, ਕੋਈ ਕਹਿਣ ਵਾਲੀ ਨਹੀਂ ਗੱਲ।
ਚੋਣ ਚਾਨ ਬੜੀ ਖਰੀ ਹੋਈ।
ਠੀਕ ਆ, ਥਣ ਕੰਮ ਦਾ ਹਨਾ।
ਹਾਂ,
ਠੀਕ ਆ। ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਤਰਾਨਵੇਂ ਹਜ਼ਾਰ।
ਨੱਬੇ ਤੇ ਤਿੰਨ।
ਹਾਂ, ਉਹ ਚ ਤੂੰ ਜੋ ਕਰਾਉਣਾ ਕਰਾ ਲਾ।
ਅੱਛਾ, ਲਹਿੰਦੇ ਪੰਜਾਬ ਵਾਲਾ ਕਿੰਨਾ ਕੁ ਹੋ ਜੂ ਮਾਨਤਾਨ? ਪੰਜਾਬ ਵਾਲਾ
ਤਿੰਨ ਹਜ਼ਾਰ ਉਤਲਾ ਕਰ ਦਗੇ, ਨੱਬੇ ਪੂਰੇ ਹੀ ਦੇ ਦਗੇ।
ਨੱਬੇ ਦੀ ਦੇ ਦਈਏ?
ਆਹ
ਨਹੀਂ, ਇਹਦੇ 'ਚ ਹੋਰ ਵੀ ਕਰ ਦਈਏ ਥੋੜਾ ਬਹੁਤਾ, ਉਹਦੇ 'ਚ ਤੈਨੂੰ ਕਿਹਾ ਹੀ ਨਹੀਂ, ਉਹ ਮੈਂ ਬਾਹਲੀ ਚੰਗੀ ਆਪਣੀ,
ਇਹ ਚੋਂ ਕਰ ਦਾਂਗੇ ਹਜ਼ਾਰ ਹੋਰ।
ਹੋਰ ਹਜ਼ਾਰ ਕਰ ਦਾਂਗੇ।
ਹਾਂ,
ਕਿੰਨੇ ਦੀ ਹੋ ਜੂ? ਜਮਾਂ ਹੀ ਐ ਵੀ ਐ ਅਠਾਸੀ ਦੀ, ਕੋਈ ਸ਼ੱਕ ਨਹੀਂ।
ਅਠਾਸੀ ਹਜ਼ਾਰ ਦੀ ਹਾਂ ਨਹੀਂ ਦੇ ਦੇ। ਆਹ
ਠੀਕ ਆ ਭਾਊ ਜੀ, ਕਿਉਂਕਿ ਹਾਂ ਉਹ ਮੈਂ ਆਪਣੀ ਬਹੁਤ ਕਰਮਾਂ ਵਾਲੀ ਹੈ ਨਾ, ਲੇਵਾ ਭਾਂਡਾ ਸਾਰੇ।
ਝੋਟੀ ਬਹੁਤ ਚੰਗੀ। ਆਹ ਇਹ ਵੀ ਝੋਟੀ ਬੜੀ ਬਾਨੀ ਥੱਲੇ, ਪਰ ਇਹ ਮਧਰੀ ਡੌਲੀ ਦੀ।
ਹਾਂ ਰੇਟ ਦਾ ਵੀ ਫਰਕ ਪੈ ਗਿਆ ਫਿਰ।
ਆ ਰੇਟ ਤੇ ਫਿਰ ਹਾਂ ਹਾਂ,
ਹਨਾ। ਤੇ ਭਾਊ ਜੀ ਆਹ ਝੋਟੀ ਸੂਈ ਆ?
ਇਹ ਪਰਸੋਂ ਦੀ ਸੂਈ ਆ, ਮਗਰ ਕੱਟੀ ਆ।
ਇਹ ਨਿੱਕੀ ਜੀ ਸਵਾਦੀ ਕਿਸੇ ਨੇ ਕਰਮਾਂ ਵਾਲੀ ਹੈ ਨਾ।
ਹਾਂ, ਮੈਂ ਨਾ ਚ ਕਰਤੂਤ ਕੁਲਦੀਪ ਸਿੰਘ ਦੋਈ ਚੱਲ ਆ।
ਅੱਛਾ,
ਇਹਦੇ ਥੱਲੇ ਅੱਠ ਕਿਲੋ ਬੌਲਾ ਆਊਗਾ ਨਾੜੂ ਨਾਲ ਬੱਚੇ ਦੇ, ਪਰਸੋਂ ਦੀ ਸੂਈ।
ਅੱਠ ਕਿਲੋ ਹੁਣ ਬੋਲਾ।
ਚਵਾਈ ਕਿਤੇ ਕੁੜੀ ਆ ਤੀਜੇ ਸੂਏ ਵਾਲੀ ਮੈਂ ਨੂੰ ਏਡੀ ਦੀ।
ਠੀਕ ਆ, ਸੂਆ ਪਹਿਲਾਂ ਹੀ ਮਗਰ ਕੱਟੀ ਆ ਗਈ।
ਹਾਂ, ਪਸੂਆ ਪਹਿਲਾ, ਮਗਰ ਵੀ ਕੱਟੀ।
ਤੇ ਬੱਚੇ ਬੁੱਚੇ ਤੇ ਓਕੇ ਆ?
ਮੈਂ ਨਾ ਆਵੇ ਸਹਿਮ ਤਾਂ
ਕਿਆ ਬਾਤ, ਕੱਟੀ ਵੀ ਚੰਗੀ।
ਪਊਆ ਤੇ ਬਾਲਟੀ ਨਹੀਂ
ਅੱਛਾ, ਲਾਉਣਾ ਬੱਚਾ?
ਲਾਲ ਕੇ ਮਣੇ ਫੜੀ ਪੌੜਾ
ਲਓ ਵੀ ਸੱਜਣੋ, ਪਲੂਣ ਝੋਟੀ ਆ ਤੇ ਤਾਂ ਬੱਚਾ ਲਾਤਾ ਵੀ ਸੋਚਿਆ ਯਾਰ ਤੁਹਾਡੇ ਨਾਲ ਸਾਂਝੀ ਕਰ ਦਈਏ ਵੀ ਪਤਾ ਲੱਗ ਜਾਂਦਾ। ਚੋਣ ਚੋਣ ਬਹੁਤ ਚੰਗਾ ਹਨਾ।
ਪਊ ਬਾਲਟੀ ਨਹੀਂ ਬੜੀ ਜ਼ਿਆਦੀ ਗਾੜ ਹੀ ਡੇਢ ਦੋ ਦਸ ਦਸ ਤਾਂ ਮਾਨਤੀ ਦੇਊ, ਗਾੜ ਹੀ ਦੋ ਕਿਲੋ ਵਿੱਚ।
ਦਸ ਕਿਲੋ ਦੁੱਧ ਦੇ ਦੂ ਇਹਦੀ ਹੈ,
ਆ ਬੜੀ ਚੋਣ ਚੰਗੀ ਆ, ਕਰਤੂਤ ਵਾਲੀ ਮੈਂ ਚੋ ਕੇ ਲਈ ਝੋਟੀ, ਉਦਣ ਹੀ ਸੂਈ, ਉਦਣ ਹੀ ਚੋਈ।
ਕਰਤੂਤ ਵਾਲੀ ਝੋਟੀ ਆ ਹੈ।
ਹਾਂ,
ਠੀਕ ਹੈ ਠੀਕ ਹੈ ਠੀਕ। ਤੇ ਮਗਰ ਕੱਟੀ ਆ ਗਈ।
ਮਗਰ ਕਰ
ਤੇ ਇਹਦਾ ਰੇਟ ਕੀ ਰਹੂਗਾ ਭਾਊ ਜੀ?
ਇਹ ਪਝੱਤਰ ਦੀ ਦੇ ਦੀ।
ਪਝੱਤਰ ਦੀ, ਸੱਤਰ ਤੇ ਪੰਜ।
ਹਾਂ, ਸੱਤਰ ਤੇ
ਤੇ ਲੈਂਦੇ ਪੰਜਾਹ ਵਾਲਾ ਮਾਨ ਤਾਨ ਕਿੰਨਾ ਕੁ ਜੀ?
ਫੇਰ ਕਰ ਦਾਂਗੇ।
ਅੱਛਾ, ਫਿਰ ਵੀ ਪਸਮਦਿਆਂ ਪਹਮਦਿਆਂ ਕਰ ਤਿਹੱਤਰ ਦੀ।
ਆ ਤਿਹੱਤਰ ਦੀ, ਤਿਹੱਤਰ ਦੀ ਆਣ ਦਾ। ਆ ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ।
ਠੀਕ, ਮੁੜ ਕੇ ਤੁਰੇ ਫਿਰਨ ਫਿਰ।
ਹਾਂ
ਨਹੀਂ ਠੀਕ ਆ, ਪਝੱਤਰ ਹਜ਼ਾਰ ਚੋਂ ਮਾਨ ਤਾਂ ਦੋ ਹਜ਼ਾਰ ਦਾ, ਤਿਹੱਤਰ ਹਜ਼ਾਰ ਦੀ ਹੈ ਨਾ।
ਹਾਂ,
ਲੈ ਭਾਊ ਠੋਕ ਗਈ ਕਿੱਲੇ ਤਾਂ।
ਬੜੀ ਝੋਟੀ ਚੰਗੀ ਆ।
ਕਿਆ ਬਾਤ ਆ।
ਇੱਧਰ ਖਾਣ ਵੇਖ ਹੁਣ
ਬਾਕੀ ਊਂ ਵੀ ਯਾਰ ਕਰਮਾਂ ਵਾਲੀ ਡਰਦੀ ਡੁਰਦੀ ਡਰਦੀ ਡੁਰਦੀ ਨਹੀਂ ਹੈ ਨਾ।
ਲਿਆਈ ਬਹੂ। ਨਾ ਨਾ ਨਾ, ਬੜੀ ਠੰਡੀ ਧੀਰੀ
ਵੇਖੋ ਸੱਜਣੋ, ਕਿਆ ਬਾਤ ਆ, ਭਾਊ ਭੂਰ ਛਿੱਟਾ ਹਨਾ।
ਨਾ ਕਿਤੇ ਮੋਟਰ ਆ ਕੇ
ਨਹੀਂ ਠੀਕ ਆ ਯਾਰ,
ਬਾਲਟੀ ਨਹੀਂ ਲਿਆਇਆ।
ਚੱਲ ਕੋਈ ਨਹੀਂ, ਬਸ ਕਰ, ਇੰਨਾ ਹੀ ਬੜਾ, ਆਪਾਂ ਧਾਰਾਂ ਹੀ ਚੈੱਕ ਕਰਾਉਣੀਆਂ ਸੀ।
ਥਣ ਵੱਧ ਘੱਟ ਹੋਵੇ ਮੇਰੀ ਗਰੰਟੀ, ਭੂਰ ਮਾਰੇ ਮੇਰੀ ਗਰੰਟੀ।
ਠੀਕ ਆ, ਤਿਹੱਤਰ ਹਜ਼ਾਰ ਦੀ।
ਹਾਂ, ਤਿਹੱਤਰ ਹਜ਼ਾਰ ਦੀ ਹਾਂ। ਨਹੀਂ
ਨਹੀਂ ਠੀਕ ਆ ਭਾਊ, ਕੋਈ ਸ਼ੱਕ ਨਹੀਂ ਯਾਰ, ਤਾਜੀ ਆ ਫਿਰ ਵੀ
ਤਾਜੀ ਫਿਰ ਦੁੱਧ ਦਸ ਕਿਲੋ ਜੋ ਦੇ ਦੇ
ਦੇ ਦੂਗੀ ਜਿਹੜੇ ਹਿਸਾਬ ਨਾਲ ਹਨਾ।
ਵੀ ਹੋ ਸਕਦਾ ਦਸਾਂ ਦੇ ਬਾਜੀ ਜੀ ਦੀ ਕਰਤੂਤ ਵਿੱਚ
ਨਹੀਂ ਥਾਂ ਲੇਵੇ ਦੀ ਕੁਆਲਿਟੀ ਤਾਂ ਪੂਰੀ ਚੰਗੀ ਹੈ ਕਰਮਾਂ ਵਾਲੀ ਦੀ। ਭਾਊ ਇਹ ਤਿਲਕਦੀਆਂ ਬਹੁਤ ਇੱਥੇ, ਪਤਾ ਨਹੀਂ
ਸਾਰੀ ਚੰਗੀ। ਯਾਰ ਇਹ ਤੋਂ ਪਤਾ ਨਹੀਂ ਕੀ ਗਲੀ ਮੈਂ ਤਿਲਕਦੀਆਂ ਬੜੀਆਂ ਫਿਰ।
ਹਨਾ,
ਹਾਂ, ਆਵੇ
ਸਲਿੱਪਾਂ ਹੀ ਲਾਈ ਜਾਂਦੀਆਂ, ਪਤਾ ਨਹੀਂ ਕੀ ਗੱਲ ਇਹਨਾਂ ਨੂੰ। ਸੱਜਣੋ ਕੱਦ ਹਿਸਾਬ ਦਾ ਤੇ ਪਰ ਥੱਲਿਓਂ ਬਹੁਤ ਖਬਰਦਾਰ ਆ, ਬਾਕੀ ਤੁਹਾਡੇ ਸਾਹਮਣੇ ਆ, ਵੇਖਿਓ।
ਝੋਟੀ 'ਚ ਲਾਮਾ ਹੀ ਕੋਈ ਨਹੀਂਗਾ
ਨਹੀਂ ਹੁਣ ਤਾਂ ਧਾਰਾਂ ਧੂਰਾ ਚੈੱਕ ਕਰਾਤੀਆਂ ਆਪਾਂ ਕੱਟੀ ਕੁੱਟੀ ਤੇ।
ਆ, ਜਿਹੜਾ ਮਰਜੀ ਉਹ ਅਮਰ
ਬਾਹਲੀਆਂ ਤਿਲਕਦੀਆਂ, ਪਤਾ ਨਹੀਂ ਕੀ ਚੱਕਰ।
ਪਤਾ ਨਹੀਂ ਕੀ ਗੱਲ, ਡਰਦੀਆਂ ਹੀ ਨਹੀਂ।
ਹਾਂ,
ਤੇ ਆਨਲਾਈਨ ਕੋਈ ਮੰਗਾ ਲੇ ਤੇ ਲਾਮਾ ਨਹੀਂ ਕੋਈ।
ਨਹੀਂ ਇਹਦੇ 'ਚ ਕੋਈ ਲਾਂਭਾ ਨਹੀਂ।
ਹਾਂ, ਸੂਈ ਸਵਾਈ ਬਚੋਈ ਆ ਤੇ ਤਿੰਨ ਚਾਰ ਡੰਗ
ਹਾਂ, ਨਹੀਂ ਨਹੀਂ, ਵਾਕਿਆ ਹੀ ਵਾਕਿਆ ਕੋਈ ਸ਼ੱਕ ਨਹੀਂ। ਵੇਖੋ ਸੱਜਣੋ, ਕੱਟੀ ਨੇ ਥਣ ਕੱਢਿਆ, ਦੁੱਧ ਦੁੱਧ ਵਾਲੀਆਂ ਨਾੜਾਂ ਨਾ ਕਰਮਾਂ ਵਾਲੀ ਦੇ ਚੰਗੀਆਂ, ਕੋਈ ਸ਼ੱਕ ਨਹੀਂ, ਬਹੁਤ ਚੰਗੀ ਆ। ਤੇ ਪੋਲੀ ਵੀ ਰੂੰ ਵਰਗੀ ਹੈ ਨਾ ਭਾਊ,
ਐ ਰੂ ਵਰਗੀ ਭੋਲੀ। ਫਿਰ ਪਹਿਲਾਂ ਮੈਂ ਜਿਹੜੀ ਥੋੜੀ ਸਖਤ ਹੁੰਦੀ, ਵੇਖ ਲਾ ਕਿੱਡੀ ਭੋਲੀ, ਫਿਰ ਧਾਰ ਨਹੀਂ ਘੁੰਮਦੀ ਕੱਖ ਨਹੀਂ।
ਕਿੱਡੀ ਪੋਲੀ ਹੈ। ਤੇ ਤਿਹੱਤਰ ਹਜ਼ਾਰ ਚ ਵੀ ਹੋ ਜੂ ਮਾਨਤਾਨ।
ਕੋਈ ਨਹੀਂ ਹੋ ਜੂਗਾ ਇਹਦਾ ਫੋਨ ਲਾਉਣ ਕੋਈ।
ਨਹੀਂ ਠੀਕ ਆ ਭਾਊ, ਕੋਈ ਸ਼ੱਕ ਨਹੀਂ ਹੈ ਨਾ, ਕਰ ਦੇਗਾ ਰੂਹ ਖੁਸ਼ ਅੱਜ,
ਹਾਂ, ਖੁਸ਼ ਕਰਨ ਨੂੰ ਆਪਾਂ ਜੰਮੇ।
ਸ਼ੁਕਰ। ਵੇਖੋ ਸੱਜਣੋ, ਆ ਮੈਂ ਤਾਂ ਨਾ ਵਾਰ-ਵਾਰ ਵਿਖਾਉਣ ਨੂੰ ਦਿਲ ਕਰਦਾ, ਇੱਕ ਪੰਜ ਆ ਤੇ ਲੁੱਟ ਲਿਓ ਮੇਲਾ ਇਹ ਮੈਂ ਦਾ, ਖੁੰਝੇ ਨਾ ਰਹਿ ਜਿਓ, ਟੌਪ ਦੀ ਆ ਕਰਮਾਂ ਵਾਲੀ। ਤੇ ਭਾਊ ਜੀ ਫਿਰ ਇਹ ਝੋਟੀ ਕਿਹੜਾ ਸੂਆ ਸੂਪੀ?
ਇਹ ਵੀ ਪਹਿਲਾ ਸੂਈ ਹੈ,
ਕੱਦ ਕੁੱਦ ਬਹੁਤ ਚੰਗਾ।
ਬਹੁਤ ਚੰਗੀ ਝੋਟੀ ਹੈ।
ਤੇ ਕਿੰਨੇ ਕੁ ਟਾਈਮ ਦੀ ਸੂਈ ਆ ਭਾਊ ਜੀ?
ਇਹਨੂੰ ਘੰਟਾ ਆਇਆ ਜੀ, ਅੱਧਾ ਘੰਟਾ
ਘੰਟਾ ਅੱਧਾ ਘੰਟਾ, ਹਜੇ ਜੇਰ ਪਾਉਣੀ ਹੈ।
ਅਜੇਰ ਪਾਉਣੀ।
ਬੜਾ ਕੱਦ ਕੁੱਦ ਆ ਹਨਾ।
ਬਹੁਤ ਚੰਗੀ ਝੋਟੀ, ਕੱਟੀ ਮਗਰ।
ਤੇ ਬੱਚਾ ਕੀ ਦੇਗੀ? ਕੱਟੀ ਮਗਰ ਆ ਗਈ।
ਹਾਂ, ਆ ਬਿਲਕੁਲ ਆਵੇ ਮੇਰੇ ਕੋਲ ਚੱਟ ਦੀ ਦੀ ਮੈਂ ਵੀਡੀਓ ਬਣਾਈ ਆਹੋ ਆ ਹੁਣ ਆਪਣਾ ਕਰਕੇ ਨਹੀਂ ਤਾਂ ਇਹ ਬੱਚੇ ਤੋਂ ਤਾਂ ਉੱਥੇ ਨਹੀਂ ਹੁੰਦੀ।
ਤੇ ਕੱਟੀ ਕੁੱਟੀ ਤੇ ਸਹਿਮਤ ਆ ਨਾ? ਅੱਛਾ, ਵੀਡੀਓ ਹੈਗੀ ਆ ਚੱਟਦੀ ਦੀ। ਤੇ ਭਾਊ ਜੀ ਠੀਕ ਆ, ਇਹ ਥੋੜੀ ਡਰਦੀ ਆ ਹਨਾ। ਤੇ ਭਾਊ ਜੀ ਤੋਰ ਕਰਾ ਦਈਏ ਚੈੱਕ ਦੀ? ਠੀਕ ਆ। ਸੱਜਣੋ ਕੱਦ ਬਹੁਤ ਚੰਗਾ। ਤੇ ਬਾਕੀ ਇੱਕ ਨੋਟ ਕਰ ਲਿਓ, ਝੋਟੀਆਂ ਤਾਂ ਨਾ ਜਦੋਂ ਸੂ ਪੈਂਦੀਆਂ ਖਾ ਪੀ ਕੇ ਖੁੱਲਦੀਆਂ ਤੇ ਵੱਡੀਆਂ ਮਈਆਂ ਥੋੜਾ ਜਿਹਾ ਜ਼ਰੂਰ ਬੁੱਝ ਜਾਂਦੀਆਂ। ਤੇ ਵੱਡੇ ਕੱਦ ਕਾਠ ਦੀ ਆ, ਕਹਿਣ ਨੂੰ ਦੂਜਾ ਸੂਆ ਵੀ ਕਹਿ ਸਕਦੇ ਹੈ ਨਾ ਭਾਊ।
ਇਹ ਪਹਿਲਾਂ ਝੋਟੀ ਨਾ ਪਊ ਬਾਰਾਂ ਕਿਲੋ ਦੁੱਧ ਚਵਾ ਦੂ ਜ਼ਿਆਦਾ ਤਾਂ ਨਹੀਂ।
ਹਾਂ, ਚਵਾ ਦੂਗੀ ਭਾਊ, ਕੋਈ ਸ਼ੱਕ ਨਹੀਂ ਹੈ ਨਾ।
ਹਾਂ, ਕਿੱਡਾ ਕਰਦੇ ਆ ਛਿੱਗੀ।
ਭਲਾਂ ਭੁਲਾਂ ਪਾ ਕੇ ਸੂਈ ਆ।
ਹਾਂ, ਛਿੱਗੀ ਆ ਜੀ,
ਤੇ ਕਈ ਬੰਦਿਆਂ ਦੇ ਭਲ ਪਾ ਜੇ ਪਹੂ ਤਾਂ ਦੁੱਧ ਨੂੰ ਖਰਾ ਹੁੰਦਾ, ਬਾਕੀ ਉਹਨਾਂ ਦਾ ਤਜਰਬਾ।
ਛਿੱਗੀ ਆ ਜੀ।
ਛਿੱਗੀ ਬੜੀ ਵੱਡੀ ਮੈਂ ਬਣ ਜੂਗੀ ਭਾਊ, ਜੇ ਬੰਦਾ ਸਾਂਭਣ ਵਾਲਾ ਹੋਇਆ ਹਨਾ, ਬਣਾ ਜੂਗਾ।
ਹਾਂ ਹਾਂ, ਸਾਹਮਣੇ ਵਾਲਾ ਮੈਂ ਬਣਾ।
ਤੇ ਭਾਊ ਜੀ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਉਤਰਾ ਕੁਲਦੀਪ ਸਿੰਘ ਦੁੱਧ ਆ ਤੇ ਮੈਂ ਕਰਕੇ ਦਿੰਦੇ ਤੇ ਇੱਕ ਦਸ ਦੀ ਦੇਣੀ।
ਠੀਕ ਆ,
ਹੁਣ ਮੈਂ ਆਪਾਂ ਜਿਹੜੀ ਆ ਨਾ ਛਿਆਨਵੇਂ ਹਜ਼ਾਰ ਦੀ ਹਾਂ ਨਾ ਇਹ ਦੇਣੀ ਆ, ਛਿਆਨਵੇਂ ਦੀ, ਉਹਦੇ ਵਿੱਚ ਦੋ ਸੌ ਰੁਪਈਆ ਛੋਟ ਕਰਨੀ, ਪੈਸੋ ਨਹੀਂ ਕਰਨੀ।
ਨੱਬੇ ਤੇ ਛੇ। ਠੀਕ ਆ।
ਹਾਂ,
ਵੇਖਿਓ ਸੱਜਣੋ, ਆਪਸੀ ਨਾ ਥਣਾਂ ਦੀ ਗੈਪ ਦੂਰੀ ਇੱਥੋਂ ਚੈੱਕ ਕਰਿਓ, ਚੰਗੀ ਟੌਪ ਤੇ ਦੂਰੀ ਤੇ ਲੱਗੇ ਹੋਏ ਥਣ ਆ ਸੱਜਣੋ, ਕੋਈ ਕਹਿਣ ਵਾਲੀ ਗੱਲ ਨਹੀਂ। ਇਹ ਸੀਗੇ ਭਾਊ ਸੁਖਦੇਵ ਸਿੰਘ ਕੋਲੇ ਚਾਰ ਐਨੀਮਲ ਫੋਰ ਸੇਲ ਵਿਕਾਊ, ਕੀ ਕਹਿਣੇ ਵਾਲੀਆਂ ਗੱਲਾਂ ਹੀ ਆ। ਤੇ ਭਾਊ ਜੀ ਹੋਰ ਸੁਨੇਹਾ ਪੱਤਰ ਫਿਰ
ਸਾਹ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ। ਤੇ ਲਓ ਵੀ ਸੱਜਣੋ, ਇਹ ਐਨੀਮਲ ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਤੇ। ਧੰਨਵਾਦ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਆਪਾਂ ਮਿਲਦੇ ਹਾਂ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ।